ਇਹ ਜ਼ਰੂਰੀ ਨਹੀਂ ਵੀ ਆਪਾਂ ਤੋਂ ਮਾਲ ਲੈਣਾ ਜਾਂ ਨਾ ਲੈਣਾ, ਇੱਕ ਵਾਰੀ ਰੇਟ ਪੁੱਛੋ ਤੇ ਅੱਗ ਲੱਗਣ ਦੀ ਗਾਰੰਟੀ ਹੋਊਗੀ।
ਘਰੇ ਡਿਲੀਵਰੀ
ਤਾਰ ਮੱਚ ਕੇ ਜੇ ਸਾਡੀ ਡਰਾਈਵਰੀ ਮੱਚਦੀ ਹੈ ਤਾਂ ਪੀਸ ਬੱਟੇ ਪੀਸ ਫ੍ਰੀ ਮਿਲੂਗਾ। ਵਿੱਚੋਂ ਪੇ ਨਾ ਮਿਸਤਰੀ ਨੂੰ ਸੱਦਣ ਦੀ ਲੋੜ ਆ ਮੌਕੇ ਤੇ, ਤੁਸੀਂ ਆਪ ਹੀ ਇਹਨੂੰ ਬਟਨਾਂ ਤੇ ਉਹ ਕਰੋ, ਰਿਲੇ ਵਧਾਓ ਘਟਾਓ, ਜਿੰਨੀ ਵੀ ਸੈੱਟ ਕਰਨੀ ਉਸ ਤਰ੍ਹਾਂ ਕਰੋ। ਸਾਡੀ ਡੇਢ ਸਾਲ ਦੀ ਗਾਰੰਟੀ ਦੇ ਦੂੰਗਾ, ਜਿਹੜੀ ਮਰਜ਼ੀ ਮੋਟਰ ਲੈ ਲਿਓ ਉਹ ਉਹਦੇ ਵਿੱਚ ਸਾਰਾ ਕੁਝ ਸਾਡਾ ਹੋਊਗਾ ਜੀ।
ਡੇਢ ਸਾਲ ਤੱਕ ਲੇਬਰ ਵੀ ਤੁਹਾਡੀ ਹੋਊਗੀ,
ਤੋਂ ਵੱਡੀ ਲੁੱਟ ਹੁੰਦੀ ਹੈ ਤੋਂ ਬਾਅਦ ਜ਼ਿਮੀਦਾਰ ਨਾਲ, ਕਿਉਂ ਨਾ ਜ਼ਿਮੀਦਾਰ ਨੂੰ ਵਿਚਾਰੇ ਨੂੰ ਪਤਾ ਵੀ ਆਪਾਂ ਨੇ ਕੀ ਪਾਉਣਾ ਕੀ ਨਾ।
ਹੂੰ ਪੰਜ ਸਾਲ ਦੀ ਗਾਰੰਟੀ ਹੈ ਇਹ ਡਰਾਈਵਰੀ ਦੀ, ਜਦੋਂ ਮਰਜ਼ੀ ਆ ਕੇ ਟੈਸਟ ਕਰ ਲਿਓ। ਨਵੀਆਂ ਮੋਟਰਾਂ ਲੈਣੀਆਂ ਨੇ, ਮੋਟਰਾਂ ਦਾ ਕੰਮ ਕਰਾਉਣਾ, ਬੁਸ਼ਾਂ ਦਾ ਕੰਮ ਕਰਾਉਣਾ, ਸਭ ਤੋਂ ਸਸਤੇ ਰੇਟ ਸਾਰੇ Punjab ਦੇ ਵਿੱਚੋਂ। ਬੁਸ਼ਾਂ ਦਾ ਕੰਮ ਜੇ ਇੱਕ ਵਾਰੀ ਕਰਤਾ ਛੇ ਮਹੀਨੇ ਗਾਰੰਟੀ ਹੈ, ਨਾ ਕੋਈ ਲੇਬਰ ਇੱਕ ਰੁਪਇਆ ਤੁਹਾਡਾ ਲੱਗਣਾ, ਛੇ ਮਹੀਨੇ ਆਪੇ ਕੰਮ ਕਰਕੇ ਦੇਣਗੇ। ਤੇ ਇਹ ਡਰਾਈਵਰੀ ਚਾਹੇ ਤੁਸੀਂ ਟਰੈਕਟਰ ਨਾਲ ਜੋੜ ਕੇ ਖਿੱਚ ਲਓ ਤਾਂ ਵੀ ਕੁਝ ਨਹੀਂ ਹੁੰਦਾ। ਬਾਕੀ ਉੱਪਰ ਸ਼ਟਰ ਲੱਗੇ ਹੋਏ ਨੇ। ਗੱਲਬਾਤ ਕਰਦੇ ਆਪਾਂ ਸ਼ਹਿਰ ਬੁਢਲਾਡੇ ਦੇ ਵਿੱਚ ਆਏ ਹਾਂ ਦੋਦੜੇ ਵਾਲਿਆਂ ਦੇ, ਜਿਹੜੇ Punjab ਦੇ ਵਿੱਚੋਂ ਸਭ ਤੋਂ ਵਧੀਆ ਕੰਮ ਕਰਦੇ, ਸਭ ਤੋਂ ਸਸਤੇ ਰੇਟਾਂ ਵਿੱਚ ਨਵੀਆਂ ਮੋਟਰਾਂ ਤੁਸੀਂ ਇੱਥੋਂ ਲੈਣੀਆਂ, ਡਰਾਈਵਰੀਆਂ ਲੈਣੀਆਂ ਨੇ, ਤੁਹਾਨੂੰ ਇੱਥੋਂ ਮਿਲਣਗੀਆਂ। ਬਾਕੀ ਗੱਲਬਾਤ ਬਾਈਆਂ ਨਾਲ ਕਰਦੇ ਅੱਗੇ ਜਾ ਕੇ। ਬਾਈਆਂ ਦੀ ਦੁਕਾਨ ਗੁਰੂ ਨਾਨਕ ਕਾਲਜ ਦੇ ਕੋਲੇ ਹੈ, ਜਦੋਂ ਮਰਜ਼ੀ ਆ ਕੇ ਟੈਸਟ ਕਰ ਲਿਓ। ਆਹ ਹਥੌੜਾ ਪਿਆ ਤੇ ਆਹ ਉਰੀ ਡਰਾਈਵਰੀਆਂ ਪਈਆਂ ਨੇ, ਜਦੋਂ ਮਰਜ਼ੀ ਆ ਕੇ ਤੋੜ ਕੇ ਦੇਖ ਲਓ, ਜੇ ਟੁੱਟ ਗਈ ਇਹਨਾਂ ਦੀ ਗਾਰੰਟੀ ਹੈ ਪੂਰੀ। ਜੇਕਰ ਤੁਹਾਡੀ ਮੋਟਰ ਰੇਤਾ ਮਾਰਨੋਂ ਨਹੀਂ ਹਟਦੀ, ਇਹ ਗਾਰੰਟੀ ਦੇਣਗੇ, ਮੋਟਰ ਰੇਤਾ ਮਾਰਨੋਂ ਹਟ ਜਾਊਗੀ, ਇੱਕ ਵਾਰੀ ਕੰਮ ਕਰਨਗੇ। ਉਹਦਾ ਗਾਰੰਟੀ ਕਿੰਨਾ ਟਾਈਮ ਹੋਊਗੀ ਬਾਈ?
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਤੁਹਾਡਾ Pump ਦੇ ਬੁਸ਼ਾਂ ਤੇ ਸਮਰਸੀਬਲ ਮੋਟਰ ਦੇ ਬੁਸ਼ ਬਾਰ-ਬਾਰ ਮਰਦੇ ਨੇਗੇ, ਇੱਕ ਵਾਰੀ ਲਿਆਓ, ਛੇ ਮਹੀਨੇ ਦੀ ਗਾਰੰਟੀ, ਪੂਰੇ ਸੀਜ਼ਨ ਦੀ ਗਾਰੰਟੀ ਲੈ ਜਿਓ।
ਹੂੰ ਹੂੰ
Pump ਦੇ ਬੁਸ਼ ਤੇ ਸਮਰਸੀਬਲ ਮੋਟਰ ਦੇ ਬੁਸ਼ ਦੁਬਾਰੇ ਦਿੱਕਤ ਨਹੀਂ ਆਊ ਛੇ ਮਹੀਨੇ।
ਹੂੰ
ਜੇ ਦਿੱਕਤ ਆਉਂਦੀ ਵੀ ਇੱਕ ਅੱਧਾ ਪਰਸੈਂਟ ਤਾਂ ਬਿਲਕੁਲ ਫ੍ਰੀ ਹੋਊ, ਨਾ ਵਿਦਆਊਟ ਲੇਬਰ ਨਾ ਸਮਾਨ ਦੇ ਰੁਪਈਏ।
ਛੇ ਮਹੀਨੇ ਬਾਈ ਰੇਤੇ ਦੀ ਵੀ ਹੈ।
ਛੇ ਮਹੀਨੇ ਤੱਕ ਦੀ ਗਾਰੰਟੀ ਹੋਊਗੀ। ਛੇ ਦੀ ਵੀ ਸੱਤ ਤੱਕ ਆ ਜਾਣ ਜ਼ਿਮੀਂਦਾਰਾਂ ਨੂੰ ਯਾਰ ਆਫਰ ਆ ਖੁੱਲ੍ਹਾ। ਆਪਣੇ ਕੋਲ ਡਿਲੀਵਰੀਆਂ, ਪਲਾਸਟਿਕ ਡਿਲੀਵਰੀਆਂ ਤੇ ਆਪਣੇ ਕੋਲੇ ਸਮਰਸੀਬਲ ਮੋਟਰਾਂ, ਕਿਹੜੀ ਮਰਜ਼ੀ ਜਿਹੜੀ ਮਰਜ਼ੀ ਕੰਪਨੀ ਦੀ ਕਹੋਗੇ ਉਹੀ ਮਿਲ ਜੂ ਤੁਹਾਨੂੰ।
ਹੂੰ
ਆਪਾਂ ਬੁਸ਼ਾਂ ਦੀ ਵੀ ਗਾਰੰਟੀ, ਮੋਟਰ ਦੇ ਬੁਸ਼ਾਂ ਦੀ ਵੀ ਗਾਰੰਟੀ ਦੇਣਾ ਤੇ Pump ਦੀ ਵੀ। ਆਹ ਦੇਖੋ ਬੁਸ਼ ਆਮ ਤਾਂ ਜ਼ਿਆਦਾਤਰ ਖਰਾਦਾਂ ਦੀ ਲਾਈ ਜਾਂਦੇ ਨੇਗੇ ਮਿਸਤਰੀ, ਇੱਧਰ ਚੈੱਕ ਕਰੋ ਮਾੜਾ ਜਿਹਾ, ਨਵੀਂ ਤਕਨੀਕ ਨਾਲ ਬੁਸ਼ ਲਾਈ ਜਾਂਦੇ ਨੇਗੇ ਤੇ ਛੇ ਮਹੀਨੇ ਤੱਕ ਦੀ ਗਾਰੰਟੀ ਹੋਊ, ਕੁਝ ਵੀ ਹੋ ਜਾਏ।
ਹੂੰ ਹੂੰ ਅੱਛਾ, ਸਮਰਸੀਬਲ ਤਾਰ ਲੈਣ ਵੇਲੇ ਕਿਸਾਨਾਂ ਨਾਲ ਬਹੁਤ ਵੱਡੀ ਠੱਗੀ ਵੱਜਦੀ ਹੈ। ਤਾਰ ਲੈਣ ਵੇਲੇ ਉਹਨਾਂ ਨੂੰ ਮਤਲਬ ਪਹਿਚਾਣ ਨਹੀਂ ਵੀ ਕਿਹੜੀ ਤਾਰ ਲੈਣੀ ਚਾਹੀਦੀ ਹੈ। ਮੇਨ ਗੱਲ ਹੈ ਇਹ, ਉਹਦੇ ਬਾਰੇ ਜਿਹੜਾ ਪਰਦਾ ਸਾਫ਼ ਕਰਨਗੇ। ਪਹਿਲਾਂ ਤਾਂ ਇਹ ਚੀਜ਼ ਕੋਈ ਦੱਸਦਾ ਨਹੀਂ ਹੁੰਦਾ ਬਾਈ, ਕੀ ਦਿੱਕਤ ਹੁੰਦੀ ਮਤਲਬ ਕਿਵੇਂ ਆਪਣਾ।
ਹਾਂਜੀ ਭਰਾ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਤਾਂ ਨਾ ਜਿਹੜੀ ਆਪਾਂ ਤਾਰ ਲੈਣੀ ਹੈ, ਇਹਦੀ ਗੇਜ ਦਾ ਜ਼ਰੂਰ ਉਹ ਕਰ ਪੁੱਛੋ ਵੀ ਕਿਹੜਾ ਗੇਜ ਹੈ ਤਾਰ ਦਾ।
ਹੂੰ ਹੂੰ
ਇਸ ਤੋਂ ਬਾਅਦ ਇਹਦੇ ਵਿੱਚ ਨਾ ਚਾਰ ਗੇਜ ਆਉਂਦੇ ਨੇ। ਗੇਜ ਕਹਿੰਦੇ ਨੇ ਬਾਲ, ਇਕੱਲੇ ਬਾਲ ਦੀ ਮੋਟਾਈ ਨੂੰ ਗੇਜ ਕਹਿੰਦੇ ਨੇਗੇ।
ਹੂੰ
ਇਹਦੇ ਵਿੱਚ ਇੱਕ ਸੌ ਚਾਲੀ ਤਾਰਾਂ ਵੀ ਹੋਣਗੀਆਂ ਤੇ ਪਚਾਸੀ ਵੀ ਨਿਕਲਣਗੀਆਂ। ਛੇ ਐਮ ਐਮ 'ਚ ਪਚਾਸੀ ਨਿਕਲਣਗੀਆਂ ਤੇ ਦਸ ਐਮ ਐਮ ਦੇ ਵਿੱਚ ਇੱਕ ਸੌ ਚਾਲੀ ਤਾਰਾਂ ਨਿਕਲਣਗੀਆਂ, ਜਿਹੜੇ ਸਹੀ ਤਾਰਾਂ ਨੇ। ਕੱਲੇ ਵਾਲ ਦੀ ਤਾਰ ਨੂੰ ਮੋਟਾਈ ਨੂੰ ਗੇਜ ਕਹਿੰਦੇ ਨੇ।
ਹੂੰ
ਇਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਛੇ ਐਮ ਐਮ ਤੇ ਦਸ ਐਮ ਐਮ ਤਾਰ ਦਾ ਰੇਟ ਆ ਅੱਜ ਦਾ ਪੱਚੀ ਚਾਰ ਦੋ ਹਜ਼ਾਰ ਪੱਚੀ ਅੱਜ ਦਾ ਦਿੰਦਾ।
ਹੂੰ
ਜਿਵੇਂ ਗੇਜ ਆ ਗਏ ਜ਼ੀਰੋ ਪੁਆਇੰਟ ਨੌ, ਦਸ, ਗਿਆਰਾਂ, ਬਾਰਾਂ, ਹਮੇਸ਼ਾ ਹੀ ਚਾਰ ਗੇਜ ਬਣਨਗੇ, ਤੇਰਾਂ ਗੇਜ ਨਹੀਂ ਬਣਿਆ ਅਜੇ ਤੱਕ, ਬਾਰਾਂ ਗੇਜ ਹੀ ਆਉਣਗੇ।
ਚਾਰ ਕੇਜੀ ਆਇਆ।
ਜਿਵੇਂ ਆਪਣੀ ਛੇ ਐਮ ਐਮ ਜ਼ੀਰੋ ਨੌ ਗੇਜ ਦਾ ਰੇਟ ਆ ਅੱਜ ਦਾ ਚਾਲੀ ਰੁਪਏ ਫੁੱਟ, ਦਸ ਗੇਜ ਦਾ ਰੇਟ ਆ ਤਰਤਾਲੀ ਰੁਪਏ ਫੁੱਟ, ਗਿਆਰਾਂ ਗੇਜ ਦਾ ਰੇਟ ਆ ਸੰਤਾਲੀ ਰੁਪਏ ਫੁੱਟ ਤੇ ਬਾਰਾਂ ਗੇਜ, ਜਿਹਨੂੰ ਫੁੱਲ ਗੇਜ ਕਹਿੰਦੇ ਨੇ ਆਮ ਤੌਰ ਤੇ, ਫੁੱਲ ਗੇਜ ਦਾ ਰੇਟ ਆ ਤਰਵੰਜਾ ਰੁਪਏ ਫੁੱਟ ਆ ਛੇ ਐਮ ਐਮ ਦੇ ਵਿੱਚ।
ਹੂੰ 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 ਹੂੰ
ਇਹ ਰੇਟ ਨੇ ਦਸ ਐਮ ਐਮ ਦੇ ਵਿੱਚ। ਦਸ ਐਮ ਐਮ ਚ ਜ਼ੀਰੋ ਨੌਂ ਦਾ ਬਾਹਠ ਰੁਪਏ ਫੁੱਟ, ਦਸ ਦਸ ਗੇਜ ਦਾ ਰੇਟ ਆ ਅਠਾਹਠ ਰੁਪਏ ਫੁੱਟ, ਗਿਆਰਾਂ ਗੇਜ ਦਾ ਰੇਟ ਆ ਤਿਹੱਤਰ ਰੁਪਏ ਫੁੱਟ ਤੇ ਬਾਰਾਂ ਗੇਜ ਦਾ ਰੇਟ ਆ ਅੱਸੀ ਰੁਪਏ ਫੁੱਟ।
ਹੂੰ ਹੂੰ
ਇਹ ਇਸ ਅੱਸੀ ਰੁਪਏ ਫੁੱਟ ਤੇ ਚਾਹੇ ਤੁਸੀਂ ਸੌ ਦੀ ਮੋਟਰ ਚਲਾ ਲਓ, ਸੌ ਦੀ ਮੋਟਰ ਵੀ ਚੱਲੂ ਇਹਦੇ ਉੱਤੇ। ਇਹ ਸਭ ਤੋਂ ਫੁੱਲ ਗੇਜ 'ਚ ਰੇਟ ਆ ਗਿਆ ਅੱਸੀ ਰੁਪਏ ਫੁੱਟ।
ਤੇ ਸਭ ਸਭ ਤੋਂ ਵੱਧ ਕਿਹੜੇ ਗੇਜ ਦੀ ਤਾਰ ਵਿਕਦੀ ਹੈ ਬਾਈ?
ਜ਼ਿਆਦਾਤਰ ਬਾਈ ਜੀ ਵਿਕਣ ਦਾ ਤਾਂ ਦੇਖੋ ਦੁਕਾਨਦਾਰ ਇਹ ਨਹੀਂ ਪਤਾ ਕੀ ਦੇਈ ਜਾਣ ਤੁਹਾਨੂੰ, ਨੌ ਗੇਜ ਦੇ ਦੇਣ, ਦਸ।
ਹੂੰ
ਮੇਰੇ ਹਿਸਾਬ ਨਾਲ ਵੀ ਤੁਸੀਂ ਇਕੱਲੀ ਬਾਰਾਂ ਗੇਜ ਹੀ ਤਾਰ ਪਾਓ, ਹੋਰ ਕੋਈ ਪਾਉਣ ਦਾ ਕੋਈ ਫਾਇਦਾ ਨਹੀਂ।
ਹੂੰ
ਕੱਲੀ ਜ਼ੀਰੋ ਬਾਰਾਂ ਗੇਜ ਤਾਰ ਹੀ ਪਾਓ ਬਸ ਕੱਲੀ।
ਇੱਕ ਮੈਂ ਚੀਜ਼ ਦੇਖੀ ਬਹੁਤ ਜਗ੍ਹਾ ਤੇ, ਜਿਵੇਂ ਤਰਤਾਲੀ ਗੇਜ ਵਾਲੀ ਨੂੰ ਵੀ ਆਹੀ ਰੇਟ ਵੇਚੀ ਜਾਂਦੇ ਆ।
ਬਾਈ ਜੀ ਤਰਤਾਲੀ, ਜਿਵੇਂ ਦਸ ਗੇਜ ਵਾਲੀ ਨੂੰ ਜ਼ਿਆਦਾਤਰ ਕੋਈ ਪਤਾ ਨਹੀਂ ਜ਼ਿਮੀਂਦਾਰ ਨੂੰ, ਕਿਉਂ ਹੁਣ ਹਰੇਕ ਮੋਟਰ ਦੀ ਅਦਲਾ ਬਦਲੀ ਹੋਣੀ ਆ।
ਹੂੰ
ਇੱਥੇ ਸਭ ਤੋਂ ਵੱਡੀ ਲੁੱਟ ਹੁੰਦੀ ਹੈ ਤੋਂ ਬਾਅਦ ਜ਼ਿਮੀਂਦਾਰ ਨਾਲ, ਕਿਉਂ ਨਾ ਜ਼ਿਮੀਂਦਾਰ ਨੂੰ ਵਿਚਾਰੇ ਨੂੰ ਪਤਾ ਵੀ ਆਪਾਂ ਨੇ ਕੀ ਪਾਉਣਾ ਕੀ ਨਾ।
ਹੂੰ ਹੂੰ
ਕੱਲਾ ਇੱਥੇ ਜਾ ਕੇ ਇਹ ਬੋਲਣਗੇ ਵੀ ਛੇ ਐਮ ਐਮ ਦੇ ਜਾਂ ਦਸ ਐਮ ਐਮ, ਉਹਨਾਂ ਨੂੰ ਗੇਜਾਂ ਬਾਰੇ ਕੋਈ ਕੁਝ ਨਹੀਂ ਪਤਾ।
ਹੂੰ ਠੀਕ ਹੈ ਜੀ।
ਆਪਣੇ ਕੋਲੇ ਨੰਬਰ ਦੋ, ਇਹਦੇ ਬਾਅਦ ਟੈਕਸਮੋ ਦੀ ਤਾਰ ਲੈ ਲਿਓ, ਕਰੈਂਪਟਨ ਦੀ ਲੈ ਲਿਓ, ਕੇ ਐਮ ਬਾਈ ਦੀ ਲੈ ਲਿਓ ਤੇ ਜੰਪੈਕਸ ਦੀ ਮਿਲੂਗੀ।
ਟੌਪ ਦੀਆਂ ਕੰਪਨੀਆਂ ਨੇ।
ਹਾਂ, ਵਿਦ ਬਿੱਲ ਮਿਲਣਗੀਆਂ, ਜੀ ਐਸ ਟੀ ਬਿੱਲ ਦੇ ਨਾਲ ਮਿਲੂ ਜਿਹੜੀ ਵੀ ਤਾਰ ਲੈਣੀ ਤੁਸੀਂ ਨੇ।
ਵਿਦ ਬਿੱਲ। ਹੂੰ
ਤੇ ਫੁੱਲ ਗੇਜ ਦੀ ਗਾਰੰਟੀ ਹੋਊ, ਜਿਹੜੀ ਗੱਲ ਕਹਿਤੀ ਵੀਡੀਓ ਦੇ ਵਿੱਚ ਉਹੀ ਨਿਕਲੂਗੀ। ਇੱਕ
ਬਾਈ ਕਈ ਵਾਰੀ ਕੋਈ ਗੇਜ ਬਾਰੇ ਜਾਣਕਾਰੀ ਨਹੀਂ ਦਿੰਦਾ ਜਿਵੇਂ ਮੋਟਰ ਵਾਲਾ, ਫਿਰ ਉੱਥੋਂ ਦਾ ਲੈਣ ਦਾ ਕੋਈ ਫਾਇਦਾ ਹੀ ਨਹੀਂ।
ਬਾਈ ਜੀ ਨੰਬਰ ਦੋ, ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਚੀਜ਼ ਉਹ ਲਓ ਜਿਹੜੀ ਸਾਰੀਆਂ ਮੰਡੀਆਂ ਦੇ ਵਿੱਚੋਂ ਮਿਲਦੀ ਹੋਵੇ।
ਹੂੰ ਹੂੰ
ਕਈ ਵਾਰ ਨਾ ਆਪਾਂ ਨੂੰ ਹੋ ਜਾਂਦਾ, ਜਿਵੇਂ ਉਦਾਹਰਨ ਵਜੋਂ ਤੁਸੀਂ ਪਟਿਆਲੇ ਦਵਾਈ ਲੈਣ ਵਗ ਜਾਓ, ਤੁਹਾਨੂੰ ਉਸੇ ਹਸਪਤਾਲ 'ਚ ਹੀ ਮਿਲੂਗੀ, ਉਹ ਤਾਂ ਮਿਲੂ ਡੁਪਲੀਕੇਟ ਆ।
ਹੂੰ ਠੀਕ ਹੈ ਜੀ।
ਹਰੇਕ ਸ਼ਹਿਰ ਦੇ ਵਿੱਚੋਂ ਉਹ ਚੀਜ਼ ਮਿਲਦੀ ਹੋਵੇ ਉਸ ਦੁਕਾਨਦਾਰ ਤੋਂ ਹੀ ਲਓ।
ਹੂੰ
ਇੱਕ ਜੀ ਮੇਰੀ ਬੇਨਤੀ ਇਹੀ ਹੈ ਵੀ ਚੀਜ਼ ਉਹ ਲਓ ਜਿਹੜੀ ਹਰੇਕ ਦੁਕਾਨਦਾਰ ਕੋਲੇ ਪਈ ਆ, ਉਹੀ ਓਰੀਜਨਲ ਮਿਲੂਗੀ।
ਹੂੰ ਹੁਣ ਗੱਲ ਕਰ ਲਈ ਬਈ ਆਪਾਂ ਮੋਟਰਾਂ ਦੀ, ਸਮਰਸੀਬਲ ਮੋਟਰ ਲੈਣੀ ਖੇਤ ਵਾਸਤੇ।
ਹਾਂਜੀ, ਸਮਰਸੀਬਲ ਮੋਟਰਾਂ, ਸਮਰਸੀਬਲ ਮੋਟਰਾਂ ਆਪਣੇ ਕੋਲੇ ਟੈਕਸਮੋ ਮਿਲ ਜੂ ਜੀ। ਇੱਕ ਮਿੰਟ।
ਹੂੰ ਵੀ ਟੌਪ ਦੀਆਂ ਕੰਪਨੀਆਂ ਸਾਰੀਆਂ ਮਿਲ ਜਾਣਗੀਆਂ।
ਹਾਂਜੀ, ਟੌਪ ਦੀਆਂ ਕੰਪਨੀਆਂ ਸਾਰੀਆਂ ਮਿਲਣਗੀਆਂ ਆਪਣੇ ਕੋਲ ਇਸ ਵਕਤ।
ਹੂੰ
ਆਪਣੇ ਕੋਲੇ ਇੱਕ ਖੁਦ ਦਾ ਬ੍ਰਾਂਡ ਤਿਆਰ ਕੀਤਾ ਹੋਇਆ, ਡੇਢ ਸਾਲ ਦੀ ਗਾਰੰਟੀ ਦੇ ਦੂੰ, ਮੋਟਰ ਮੱਚ ਜੇ, ਬੁਸ਼ ਮਰ ਜਾਣ, ਕੁਛ ਮਰਜ਼ੀ ਹੋ ਜੇ, ਖੁਦ ਆਪਦਾ ਮੈਨੂਫੈਕਚਰ ਆਈ ਸਾਡੀ, ਡੇਢ ਸਾਲ ਦੀ ਗਾਰੰਟੀ ਦੇ ਦੂੰਗਾ, ਜਿਹੜੀ ਮਰਜ਼ੀ ਮੋਟਰ ਲੈ ਲਿਓ ਉਹ।
ਹਾਂਜੀ। ਲੇ
ਉਹਦੇ ਵਿੱਚ ਸਾਰਾ ਕੁਝ ਸਾਡਾ ਹੋਊਗਾ ਜੀ, ਡੇਢ ਸਾਲ ਤੱਕ ਦੀ ਗਾਰੰਟੀ ਉਹ ਸਾਢੇ ਸੱਤ ਐਚ ਪੀ ਤੋਂ ਲੱਗ ਕੇ ਪੈਂਤੀ ਐਚ ਪੀ ਤੱਕ ਮਿਲ ਜੂ ਤੁਹਾਨੂੰ ਉਹ।
ਡੇਢ ਸਾਲ ਤੱਕ ਲੇਬਰ ਵੀ ਤੁਹਾਡੀ ਹੋਊਗੀ? ਠੀਕ ਹੈ ਜੀ।
ਇਸ ਤੋਂ ਬਾਅਦ ਤੁਹਾਨੂੰ ਰਤਨ ਦੀ ਮੋਟਰ ਮਿਲ ਜੂ, ਫਾਲਕਨ ਦੀ ਮੋਟਰ ਮਿਲ ਜੂ ਆਪਣੇ ਕੋਲੋਂ, ਕੇ ਐਸ ਵੀ ਮਿਲ ਜੂ, ਕਲਸੀ ਮਿਲ ਜੂਗੀ, ਟੌਪਲੈਂਡ ਮਿਲ ਜੂ, ਟੈਕਸਮੋ ਮਿਲ ਜੂ, ਸੀ ਆਰ ਆਈ Moter ਮਿਲ ਜੂਗੀ।
ਹੂੰ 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 ਤੇ ਰੇਟ ਦੀ ਬਈ ਜ਼ਿੰਮੇਵਾਰੀ ਹੋਊ ਸਾਰੇ Punjab 'ਚ?
ਰੇਟ ਬਾਈ ਜੀ ਫੇਰ ਹੀ ਸਾਡੇ ਵੀਡੀਓ ਪਾਉਣ ਦਾ ਫਾਇਦਾ ਜੇ ਤੁਹਾਡੀ ਮੰਡੀ ਨਾਲੋਂ ਸਾਡਾ ਪੰਜ ਹਜ਼ਾਰ ਰੁਪਈਆ ਰੇਟ ਘੱਟ ਨਾ ਹੋਵੇ।
ਹੂੰ ਜੇ ਵੱਖਰਾ ਕੰਮ ਹੋਊਗਾ।
ਹਾਂ, ਪੰਜ ਹਜ਼ਾਰ ਰੁਪਏ ਘੱਟ ਤੋਂ ਘੱਟ ਫਰਕ ਹੋਊਗਾ ਹਰੇਕ ਕੰਪਨੀ ਦੇ ਵਿੱਚ, ਵਿਦ ਬਿੱਲ ਮਿਲੂ ਉਹਦਾ ਵੀ ਕੰਪਨੀ ਨਾਲ।
ਹੂੰ ਹੂੰ ਤੇ ਡਰਾਈਵਰੀ ਬਈ ਕਿਹੜੀ ਕੰਪਨੀ ਦੀ ਵੇਚਦੇ ਹੋ?
ਬਾਈ ਜੀ ਡਰਾਈਵਲੀਆਂ ਆਪਣੇ ਕੋਲੇ ਸਾਰੇ ਤਰ੍ਹਾਂ ਦੀ ਕੰਪਨੀ ਪਈਆਂ ਨੇ ਇਸ ਵਕਤ।
ਹਾਂਜੀ।
ਤੇ ਇਸ ਆਪਣੇ ਕੋਲੇ ਜਿਹੜੀਆਂ ਮੇਨ ਡਰਾਈਵਲੀਆਂ ਨੇ, ਫਾਲਕਨ ਦੀ ਡਰਾਈਵਲੀ ਮਿਲ ਜੂਗੀ, ਡਿਊਕ ਮਿਲ ਜੂਗੀ, ਟਰਬੋ ਡਿਊਕ ਮਿਲ ਜੂਗੀ, ਐਸਟਰਲ ਮਿਲ ਜੂ, ਟਾਟਾ ਦੀ ਮਿਲ ਜੂਗੀ।
ਹੂੰ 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 ਠੀਕ ਹੈ ਜੀ।
ਜਿਹੜੀ ਅੱਜ ਦਾ ਰੇਟ ਆ, ਟਾਟਾ ਦੀ ਡਰਾਈਵਲੀ ਦਾ ਰੇਟ ਤੇਰਾਂ ਸੌ ਰੁਪਏ ਦੇ ਪੀਸ ਮਿਲੂ ਦਸ ਕਿਲੋ ਦਾ, ਤੇਰਾਂ ਸੌ ਰੁਪਏ ਦਾ ਦਸ ਕਿਲੋ ਦਾ।
ਹੂੰ ਹੂੰ
ਇਸ ਤੋਂ ਬਾਅਦ ਐਸਟਰਲ ਦਾ ਸਾਢੇ ਪੰਦਰਾਂ ਸੌ ਰੁਪਏ ਦਾ ਦਸ ਕਿਲੋ, ਟਰਬੋ ਡਿਊਕ ਦਾ ਸਾਢੇ ਪੰਦਰਾਂ ਸੌ ਦਸ ਕਿਲੋ, ਕੱਲੀ ਡਿਊਕ ਆ ਜਿਹੜੀ ਉਹ ਵੀ ਸਾਢੇ ਪੰਦਰਾਂ ਸੌ ਰੁਪਈਆ, ਫਾਲਕਨ ਦੀ ਮਿਲ ਜੂ ਸੋਲਾਂ ਸੌ ਰੁਪਈਆ।
ਹੂੰ ਠੀਕ ਹੈ ਜੀ। ਹੂੰ ਗਰਾਂ
ਓਰੀਜਨਲ ਮਿਲੂ ਸਾਰੇ ਨਾਲ, ਜੀ ਐਸ ਟੀ ਬਿੱਲ ਮਿਲੂਗਾ।
ਗਾਰੰਟੀ ਬਾਈ ਕਿੰਨਾ ਟਾਈਮ ਹੋਊ
ਗਾਰੰਟੀ ਬਾਈ ਜੀ ਜਿੰਨਾ ਟਾਈਮ ਦੀ ਕਹੂਗਾ ਉਨੇ ਟਾਈਮ ਦੀ ਲਿਖ ਕੇ ਦੇ ਦਾਂਗੇ, ਜ਼ਿਮੀਂਦਾਰ ਖੁਸ਼ ਹੋਣਾ ਚਾਹੀਦਾ ਡਿਲੀਵਰੀ ਦਾ।
ਡਰਾਈਵਰੀ ਦੀ? ਜਿ ਮਤਲਬ ਜਿੰਨਾ ਮਰਜ਼ੀ ਟਾਈਮ ਦੀ ਗਾਰੰਟੀ ਲਿਖਵਾ ਕੇ ਲੈ ਜੇ।
ਨੰਬਰ ਦੋ ਤੁਹਾਨੂੰ ਮੈਂ ਇੱਕ ਹੋਰ ਦਿਖਾਉਣਾ ਵੀਰੇ, ਆ ਮੇਰੇ ਕੋਲੇ ਸੈਂਪਲ ਆ, ਸੈਂਪਲ ਵਜੋਂ ਆਇਆ ਹੈ।
ਹੂੰ
ਇਸ ਤਰ੍ਹਾਂ ਕੱਟ ਇਹ ਚੀਜ਼ ਤੁਹਾਨੂੰ ਕਦੇ ਕਿਸੇ ਵੀ ਡਰਾਈਵਲੀ 'ਚ ਨਹੀਂ ਮਿਲੂਗੀ। ਇਹ ਜਿਹੜਾ ਉਰੋਂ ਚਾਹੇ ਦੋ ਰਾਹੀਂ ਚਲਾ ਕੇ ਉਹ ਕਰ ਲਿਓ, ਉਰੋਂ ਡਰਾਈਵਲੀ ਨਹੀਂ ਖੁੱਲੂ ਇਹ।
ਹੂੰ ਹੂੰ ਇੱਕ ਚੀਜ਼
ਇਹ ਜਿਹੜਾ ਜੈਨ ਆ ਪਾਇਆ ਹੋਇਆ, ਰਿੰਗ ਪਾਇਆ ਹੋਇਆ, ਕੱਲੀ ਇਸੇ ਡਰਾਈਵਲੀ ਦੇ ਵਿੱਚ ਹੀ ਆਊਗਾ।
ਹੂੰ ਤੇ ਬਾਈ ਇੱਕ ਚੀਜ਼ ਆਪਾਂ ਹੋਰ ਦੱਸਦੇ ਵੀ ਇਹਨੂੰ ਚਾਹੇ ਦੋਵੇਂ ਪਾਸਿਆਂ ਨੂੰ ਟਰੈਕਟਰ ਨਾਲ ਜੋੜ ਕੇ ਟੋਚਨ ਪਾ ਲਓ।
ਉਹ ਤੁਹਾਨੂੰ ਮੈਂ ਵੀਡੀਓ ਪਾਉਣਾ ਇਹਦੇ ਵਿੱਚ ਟਰੈਕਟਰ ਜੋੜੇ ਹੋਏ ਦੀ, ਤੁਸੀਂ ਆਪ ਹੀ ਚੈੱਕ ਕਰ ਲਓਗੇ, ਇਸ ਤੋਂ ਵੱਧ ਪ੍ਰੈਸ਼ਰ ਨਹੀਂ ਪੈਂਦਾ।
ਹੂੰ ਹੂੰ ਹੁਣ ਬਾਈ ਜਿਵੇਂ ਤਾਰ ਲੱਗੀ ਹੁੰਦੀ ਨਾਲ ਸਮਰਸੀਬਲ ਦੀ, ਉੱਥੇ ਪਟਾਕਾ ਪਾਏ ਤਾਰ ਫੇਰ
ਤੇ ਨੰਬਰ ਦੋ, ਇਹਦੀ ਅੱਗ ਲੱਗਣ ਦੀ ਗਾਰੰਟੀ ਹੋਊਗੀ। ਤਾਰ ਮੱਚ ਕੇ ਜੇ ਸਾਡੀ ਡਰਾਈਵਲੀ ਮੱਚਦੀ ਹੈ ਤਾਂ ਪੀਸ ਬੱਟੇ ਪੀਸ ਫ੍ਰੀ ਮਿਲੂਗਾ, ਪੀਸ ਬੱਟੇ ਫ੍ਰੀ ਪੀਸ ਫ੍ਰੀ ਮਿਲੂ ਜਮਾ ਐਨ।
ਚੱਕੋ ਬਾਈ, ਐਦੋਂ ਐਦੋਂ ਵੱਡੀ ਗਾਰੰਟੀ ਕੋਈ ਦਿੰਦਾ ਹੀ ਨਹੀਂ। ਤੇ ਹੋਰ ਕਿਹੜਾ ਕਿਹੜਾ ਕੰਮ ਹੈ ਬਾਈ?
ਇਹਨੂੰ ਜਦੋਂ ਅਸੀਂ ਸਾਥੋਂ ਡਰਾਈਵਲੀ ਲੈ ਕੇ ਜਾਣਾ ਬਾਈ ਜੀ, ਭੱਠੀ ਦੇ ਉੱਤੇ ਪਹਿਲਾਂ ਚੈੱਕ ਕਰਕੇ ਲੈ ਕੇ ਜਾਓ, ਉਹਨੂੰ ਅੱਗ ਲੱਗਦੀ ਹੈ ਕਿ ਲੱਗਦੀ ਨਹੀਂ ਗੀ।
ਹਾਂਜੀ। ਹੂੰ
ਜਿਹੜੀ ਮੇਨ ਗੱਲ ਆ, ਸਟਾਰਟਿੰਗ ਦੇ ਵਿੱਚ ਸਾਥੋਂ ਮਾਲ ਫੇਰ ਲਓ, ਪਹਿਲਾਂ ਉਹਨੂੰ ਅੱਗ ਦੇ ਉੱਤੇ ਰੱਖ ਲਿਓ, ਅੱਗ ਦੇ ਉੱਪਰ ਰੱਖ ਲਿਓ ਪਹਿਲਾਂ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਨੰਬਰ ਦੋ, ਇਹਦੀ ਟੁੱਟਣ ਦੀ ਗਾਰੰਟੀ ਹੈਗੀ, ਤਿੜ ਜੇ ਪੀਸ ਟੂ ਪੀਸ ਫ੍ਰੀ ਮਿਲੂਗਾ ਜੀ।
ਹੂੰ ਡਰਾਈਵਰੀਆਂ ਦੇ ਰੇਟ ਨੇ ਹੁਣ ਦੇ, ਪਹਿਲੀ ਗੱਲ ਤਾਂ ਇਹ ਕੋਈ ਦੱਸਦਾ ਨਹੀਂ ਹੁੰਦਾ ਬਾਈ, ਤੁਸੀਂ ਕਿਵੇਂ ਇਹਨਾਂ ਮਤਲਬ ਪੜਦਾ ਦੇ ਰਹੇ ਹੋ?
ਬਾਈ ਜੀ ਉਹ ਵੀ ਇੱਕ ਉਹਦੇ ਵਿੱਚ ਰੱਖਣ ਦੀ ਗੱਲ ਹੁੰਦੀ ਹੈ ਕਿ ਵੀ ਰੇਟ ਨਹੀਂ ਦੱਸਦੇ ਆਪਾਂ, ਜਦੋਂ ਫੋਨ ਲਾਉਂਦੇ ਨੇ ਫਿਰ ਰੇਟ ਆਪਾਂ ਵੱਧ ਦੱਸਦੇ ਆਪਾਂ, ਇਸ ਕਰਕੇ ਪਹਿਲਾਂ ਚਾਨਣ ਕਰਤਾ ਵੀ ਆਹ ਡਰਾਈਵਰਾਂ ਦੇ ਆਹ ਰੇਟ ਨੇ ਅੱਜ ਦੇ।
ਹੂੰ
ਅੱਜ ਤਰੀਕ ਪੱਚੀ ਚਾਰ ਦੋ ਹਜ਼ਾਰ ਪੱਚੀ ਹੈਗਾ।
ਵੀ ਅੱਜ ਦੇ ਰੇਟ ਆਹ ਨੇ,
ਹਾਂ, ਅੱਜ ਦੇ ਰੇਟ ਆ ਸਾਹਮਣੇ ਲਿਖ ਕੇ ਪਾਏ ਪਏ ਨੇ, ਜੇ ਇਸ ਤੋਂ ਕੋਈ ਘੱਟ ਦਿੰਦਾ ਤਾਂ ਉੱਥੋਂ ਲੈ ਲਓ, ਮੇਰੇ ਕੋਲੇ ਆਉਣ ਦਾ ਫਿਰ ਕੋਈ ਫਾਇਦਾ ਨਹੀਂ।
ਰੇਟ ਪਸੰਦ ਨੇ ਤਾਂ ਆ ਜਾਓ।
ਤੇ ਫਾਲਕਨ ਡਰਾਈਵ ਦਾ ਸੋਲਾਂ ਸੌ ਰੁਪਏ ਰੇਟ ਦਿੱਤਾ, ਡਿਊਕ ਦਾ ਸਾਢੇ ਪੰਦਰਾਂ ਸੌ, ਐਸਟਰਲ ਦਾ ਸਾਢੇ ਪੰਦਰਾਂ ਸੌ, ਟਾਟਾ ਦਾ ਤੇਰਾਂ ਸੌ ਰੁਪਏ ਰੇਟ, ਵਿਦ ਬਿੱਲ ਰੇਟ ਨੇ ਸਾਰੇ। ਓਰੀਜਨਲ ਡਰਾਈਵਲੀ ਦਾ ਸਾਰਿਆਂ ਦੀ ਗਾਰੰਟੀ ਹੋਊਗੀ।
ਦਸ ਕਿੱਲੋ ਦਾ।
ਇਹ ਦਸ ਕਿਲੋ ਦਾ ਰੇਟ ਆ, ਦਸ ਕਿਲੋ ਦੀ ਡਰਾਈਵਲੀ ਦਾ।
ਠੀਕ ਹੈ ਜੀ। ਹੂੰ
ਇਸ ਇਸ ਤੋਂ ਬਾਅਦ ਬਾਈ ਜੀ ਸਟਾਰਟਰ ਨੇ ਆਪਣੇ ਕੋਲੇ, ਜਿਵੇਂ ਪੈਕਸ ਪਾਵਰ ਦੇ ਨੇ, ਜਿਸ ਤਰ੍ਹਾਂ ਬੋਪਾ ਰਾਏ ਦਾ ਆਉਂਦਾ, ਉਹਦੇ ਨਾਲੋਂ ਇਹ ਨਵੀਂ ਟੈਕਨੋਲੋਜੀ ਹੈ ਬਾਈ ਜੀ।
ਹਾਂਜੀ। ਇਹ ਨਵਾਂ ਨਵੀਂ ਟੈਕਨੋਲੋਜੀ ਦਾ ਬਾਈ। ਹੂੰ
ਪਹਿਲਾਂ ਜਦੋਂ ਹੁੰਦੇ ਸੀਗੇ, ਜਦੋਂ ਰਿਲੇ ਵਧਾਉਣੀ ਘਟਾਉਣੀ ਹੁੰਦੀ ਸੀ, ਮਿਸਤਰੀ ਆਉਂਦਾ ਸੀ, ਉਹਦੀ ਵਿੱਚੋਂ ਪੇਚਕਸ ਨਾਲ, ਇਹ ਸਿੱਧਾ ਸਾਰਾ ਕੁਝ ਬਟਨਾਂ ਤੇ ਹੀ ਕਰਤਾ।
ਠੀਕ ਹੈ ਜੀ।
ਵਿੱਚੋਂ ਪੇ ਨਾ ਮਿਸਤਰੀ ਨੂੰ ਸੱਦਣ ਦੀ ਲੋੜ ਆ ਮੌਕੇ ਤੇ, ਤੁਸੀਂ ਆਪ ਹੀ ਇਹਨੂੰ ਬਟਨਾਂ ਤੇ ਉਹ ਕਰੋ, ਰਿਲੇ ਵਧਾਓ ਘਟਾਓ, ਜਿੰਨੀ ਵੀ ਸੈੱਟ ਕਰਨੀ ਉਸ ਤਰ੍ਹਾਂ ਕਰੋ।
ਹੂੰ
ਬੋਪਾ ਰਾਇਨੋ ਪਲੱਸ ਟੈਕਨੋਲੋਜੀ ਇਹਦੇ ਵਿੱਚ, ਬੋਪਾ ਰਾਇਨੋ ਇੱਕ ਸਾਲ ਦੀ ਪੂਰੀ ਫੁੱਲ ਗਾਰੰਟੀ ਮਿਲੂਗੀ, ਇੱਕ ਸਾਲ ਦੀ।
ਸੁੱਕਾ ਸਟਾਰਟਰ ਇਹਦੀ, ਇਹਦਾ ਕੀ ਰੇਟ ਹੋਊਗਾ ਬਾਈ?
ਹਾਂਜੀ ਹਾਂ, ਕੰਪਨੀ ਵੱਲੋਂ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਹੀ ਉੱਥੇ ਮਿਸਤਰੀ ਪਹੁੰਚੂਗਾ ਜੇ ਕੋਈ ਦਿੱਕਤ ਆਉਂਦੀ ਹੈ ਕੱਲ੍ਹ।
ਕਹਿੰਦੇ ਵੀਡੀਓ ਕੋਈ ਆਪਾਂ ਪਹਿਲੀ ਵਾਰ ਨਹੀਂ ਕਰੀ, ਪਿਛਲੇ ਸਾਲ ਵੀ ਬਾਈਆਂ ਦੀ ਵੀਡੀਓ ਪਾਈ ਹੈ, ਇੱਕ ਪਰਸੈਂਟ ਕੋਈ ਲਾਂਭਾ ਨਹੀਂ ਆਇਆ। ਜਿਵੇਂ ਸਾਨੂੰ ਭਰੋਸਾ ਹੈ ਬਾਈਆਂ ਤੇ, ਐਵੇਂ ਤੁਹਾਡਾ ਭਰੋਸਾ ਵੀ ਇਹ ਟੁੱਟਣ ਨਹੀਂ ਦੇਣਗੇ, ਪੱਕੀ ਗੱਲ ਬਾਈ ਇਹ?
ਹਾਂਜੀ ਹਾਂਜੀ ਬਾਈ, ਸਟਾਕ ਆਪਣੇ ਕੋਲੇ ਫੁੱਲ ਆ, ਜਿੰਨਾ ਮਰਜ਼ੀ ਕੋਈ ਮਾਲ ਲਿਜਾ ਸਕਦਾਗਾ, ਕਦੇ ਵੀ ਕੋਈ ਕਿਸੇ ਵੀ ਮਾਲ ਦੇ ਵਿੱਚ ਦਿੱਕਤ ਨਹੀਂ ਆਊਗੀ।
ਹੂੰ ਹੂੰ ਠੀਕ ਹੈ ਜੀ।
ਹਾਂ ਬਾਈ ਜੀ, ਆਪਣਾ ਬੱਸ ਸਟੈਂਡ ਤੋਂ ਗੁਰੂ ਨਾਨਕ ਕਾਲਜ ਵਾਲੇ ਰੋਡ ਦੇ ਉੱਪਰ ਹੀ, ਗੁਰੂ ਨਾਨਕ ਕਾਲਜ ਦੇ ਬਿਲਕੁਲ ਕੋਲੇ ਹੈਗਾ ਆਪਣੀ ਦੇ।
ਆਪਣਾ ਐਡਰੈਸ ਕਿੱਥੇ ਪੈਂਦਾ ਬਾਈ ਇਹ? ਗੁਰੂ ਨਾਨਕ ਕਾਲਜ ਤੋਂ ਜਦੋਂ ਆਏ ਆ ਮੈਂ ਇੱਥੇ ਹਲਕਾ ਜਿਹਾ ਮੋੜ ਆਊਗਾ ਹਨਾ, ਇੱਥੇ ਬਾਈਆਂ ਦੀ ਦੁਕਾਨ ਹੈ, ਦੂਰੋਂ ਤੁਹਾਨੂੰ ਦਿਖ ਜੂਗਾ ਦੋਦੜੇ ਵਾਲੇ ਜ਼ਿਮੀਂਦਾਰਾਂ ਦੀ ਦੁਕਾਨ।
ਬੱਸ ਸਟੈਂਡ ਵਾਲਾ ਰੋਡ ਆ ਜੀ ਇਹ ਮੇਨ। ਹਾਂਜੀ ਹਾਂ।
ਜਿਵੇਂ ਬਾਈ ਆਪ ਵੀ ਜ਼ਿਮੀਂਦਾਰ ਨੇ, ਆਪ ਖੇਤੀ ਕਰਦੇ, ਇਹ ਤਰ੍ਹਾਂ ਕਿਸੇ ਜ਼ਿਮੀਂਦਾਰ ਦਾ ਇਹ ਭਰੋਸਾ ਨਹੀਂ ਟੁੱਟਣ ਦੇਣਗੇ। ਉੱਪਰ ਨੰਬਰ ਲੱਗੇ ਹੋਏ ਆ ਬਾਈਆਂ ਦੇ, ਜਦੋਂ ਮਰਜ਼ੀ ਇੱਥੇ ਪਹੁੰਚੇ, ਕੋਈ ਮੋਟਰ ਦਾ ਕੰਮ ਕਰਾਓ ਜਾਂ ਤੁਸੀਂ ਘਰੇ ਬੈਠੇ ਰੇਟ ਦੱਸ ਦੋ ਬਾਈ ਫੋਨ ਤੇ ਵੀ,
ਹਾਂਜੀ, ਫੋਨ ਤੇ ਵੀ ਜਦੋਂ ਮਰਜ਼ੀ ਫੋਨ ਲਾ ਲਿਓ ਜੀ। ਸਾਨੂੰ ਇਹ ਜ਼ਰੂਰੀ ਨਹੀਂ ਵੀ ਆਪਾਂ ਤੋਂ ਮਾਲ ਲੈਣਾ ਜਾਂ ਨਾ ਲੈਣਾ, ਇੱਕ ਵਾਰੀ ਰੇਟ ਪੁੱਛੋ ਤੇ ਮਾਲ ਤੁਹਾਡੇ ਕੋਲ ਘਰ ਤੱਕ ਪਹੁੰਚ ਜੂਗਾ।
ਘਰੇ ਡਿਲੀਵਰੀ ਘਰ ਤੱਕ ਪਹੁੰਚ ਕਰ ਦੇਣਗੇ ਬਾਈ।
ਹਾਂਜੀ ਹਾਂ।